ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel Prince Hirke Wala। ਤੇ ਅੱਜ ਆਪਾਂ ਇੱਕ ਮੋਡੀਫਿਕੇਸ਼ਨ ਦੇ ਮੁੱਦੇ ਦੀ ਗੱਲ ਕਰਦੇ ਆਂਗੇ। ਵਿਹਲੇ ਬੈਠੇ ਸੀ, ਪਾਣੀ ਲਾਈ ਜਾਂਦੇ ਸੀ, ਕੈਮਰਾ ਆਪਣੇ ਕੋਲੇ ਸੀ, ਦਿਮਾਗ 'ਚ ਟੌਪਿਕ ਆਇਆ ਤੇ ਆਪਾਂ ਵੀਡੀਓ ਬਣਾਤੀ ਫਿਰ। ਤੇ ਇੱਕ ਨਾ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਆ ਕਰੋ, ਮਾੜਾ ਨਾ ਬੋਲਿਆ ਕਰੋ ਕਮੈਂਟਾਂ ਦੇ ਵਿੱਚ, ਕਿਉਂਕਿ ਹਰੇਕ ਬੰਦਾ ਨਵੇਂ ਮੋੜ ਤੇ ਨਵੀਆਂ ਚੀਜ਼ਾਂ ਸਿੱਖਦਾ ਹੁੰਦਾ ਗਾ। ਤੇ ਜਿਨ੍ਹਾਂ ਨੂੰ ਪਤਾ ਹੁੰਦਾ ਉਹ ਵਿਚਾਰੇ ਭੱਜ ਭੱਜ ਪੈਂਦੇ ਆ, ਬਈ ਤੂੰ ਆਹ ਨਹੀਂ ਪਤਾ ਤੈਨੂੰ। ਯਾਰ ਕਈ ਚੀਜ਼ਾਂ ਮੈਨੂੰ ਪਤਾ, ਕਈ ਦੋਨਾਂ ਨੂੰ ਤੁਹਾਨੂੰ ਪਤਾ, ਆਪਾਂ ਰਲਾ ਕੇ ਇੱਕ ਚੰਗੀ ਚੀਜ਼ ਬਣਾ ਸਕਦੇ ਨਾ, ਤਾਂ ਹੀ ਕਮੈਂਟਾਂ 'ਚ ਪੁੱਠਾ ਸਿੱਧਾ ਨਹੀਂ ਬੋਲਣਾ ਚਾਹੀਦਾ। ਤੇ ਆਪਾਂ ਹੁਣ ਮੇਨ ਟੌਪਿਕ ਤੇ ਆਉਂਦੇ ਆ, ਮੋਡੀਫਿਕੇਸ਼ਨ ਤੇ। ਮੋਡੀਫਿਕੇਸ਼ਨ ਤੇ ਆਪਾਂ ਕਾਫੀ ਵੀਡੀਓ ਬਣਾਤੀਆਂ, ਪਰ ਇਹ ਤੇ ਨਵੇਂ ਤੋਂ ਨਵਾਂ ਬੰਦਾ ਕਮੈਂਟ ਕਰਦਾ ਤੇ ਆਪਾਂ ਨੂੰ ਵੀਡੀਓ ਬਣਾਉਣੀ ਪੈਂਦੀ ਹੈ ਯਾਰ। ਅੱਜ ਆਪਾਂ ਕੰਪੈਰੀਜ਼ਨ ਨਹੀਂ ਕਰਦੇ, ਤੁਹਾਨੂੰ ਜਸਟ ਨੌਲੇਜ ਦਿੰਨੇ ਆ। ਇੱਕ ਆਪਾਂ ਜਿਹੜੀ ਮੋਡੀਫਿਕੇਸ਼ਨ ਕਰ ਲੈਂਦੇ ਆ, ਘਰੀ ਕਰ ਦਿੰਨੇ ਆਗੇ, ਤੇ ਇੱਕ ਮੋਡੀਫਿਕੇਸ਼ਨ ਜਿਹੜੀ ਆਪਾਂ jagga boss ਤੋਂ ਕਰਾਉਣੇ ਆ। ਤੇ ਸਾਰਿਆਂ ਤੋਂ ਜਿਹੜੀ ਅੱਜ ਕੱਲ੍ਹ ਟੌਪ ਤੇ ਮੋਡੀਫਿਕੇਸ਼ਨ ਚੱਲੀ ਜਾਂਦੀ ਆ, ਜਿਹੜੇ ਕਿ tralli khich Mukabla, ਤਵੀਆਂ ਮੁਕਾਬਲੇ, tochan ਮੁਕਾਬਲੇ, ਇਹਨਾਂ ਦੀ ਮੋਡੀਫਿਕੇਸ਼ਨ ਹੁੰਦੀ ਆ। ਇਹ ਇੰਨਾ ਜ਼ੋਰ ਮਰਵਾਉਂਦੇ ਨੇ tractor ਤੋਂ। ਯਾਰ jagga boss ਉਹੋ ਜਿਹੀ ਮੋਡੀਫਿਕੇਸ਼ਨ ਕਿਉਂ ਨਹੀਂ ਕਰਦਾ ਕਿ ਜਿਵੇਂ tralli khich Mukabla ਵਾਲੇ ਕਰਦੇ ਨੇ, tractor ਪਾੜ ਜੂ ਪਾੜ ਜੂ ਕਰਦਾ ਗਾ। ਇਹਦੇ ਬਾਰੇ ਆਪਾਂ ਗੱਲ ਕਰਦੇ ਆਂਗੇ। ਸਾਰਿਆਂ ਤੋਂ ਪਹਿਲਾਂ ਯਾਰ ਜਿਹੜੀ ਇੱਕ ਮੋਡੀਫਿਕੇਸ਼ਨ ਤਾਂ ਹੁੰਦੀ ਹੈ ਨਾ, ਆਪਾਂ ਘਰੇ ਹੀ ਕਰ ਲੈਂਦੇ ਹਾਂ। ਚੱਕੀ ਟਰਬੋ ਓਰੀਜਨਲ ਠੋਕੀ tractor ਤੇ, ਥੋੜ੍ਹਾ ਜਿਹਾ ਤੇਲ ਵਧਾਤਾ, ਥੋੜ੍ਹਾ ਜਿਹਾ ਟਾਰਕ ਕਰਤਾ, ਵਧਾਤੀ, ਇਹਦੇ ਨਾਲ ਹੋ ਗਈ ਇੱਕ ਮੋਡੀਫਿਕੇਸ਼ਨ। ਇਹ ਮੋਡੀਫਿਕੇਸ਼ਨ ਪਤਾ ਕਿਹੜੇ ਕੰਮ ਆਉਂਦੀ ਆ? ਜਿਵੇਂ ਮੈਂ ਕੋਈ ਵਾਹਣ ਵਾਹੀ ਜਾਂਦਾ ਯਾਰ, ਕੋਈ ਚੀਜ਼ ਨਾਲ ਵੀ ਲਾ ਲਓ, ਪਹਿਲੇ ਹਾਈ 'ਚ ਵਾਹਣ ਵਾਹੀ ਜਾਂਦਾ ਮੈਂ, ਮੇਰਾ tractor 1800 ਚੱਕਰ 'ਤੇ ਚੱਲਦਾ ਤੇ ਕਿਤੇ ਕਿਤੇ ਆ ਕੇ ਮੇਰਾ tractor ਨਾ ਚੱਕਰ ਤੋੜ ਜਾਂਦਾ, 1500 ਰਹਿ ਜਾਂਦੇ ਆ, ਮੋੜ 'ਤੇ ਆ ਕੇ ਯਾਰ 1300-1400 ਰਹਿ ਜਾਂਦੇ ਨੇ। ਯਾਰ ਉਹ ਚੀਜ਼ ਨੂੰ ਸੋਲਵ ਕਰਨ ਵਾਸਤੇ ਜਿਹੜੀਆਂ ਨਿੱਕੀ ਜਿਹੀ ਮੋਡੀਫਿਕੇਸ਼ਨ ਕਰੂੰ, ਮੈਂ ਲਿਆ ਕੇ ਟਰਬੋ ਲਾਊਂ ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪੰਪ ਦੀ ਸੈਟਿੰਗ ਕਰੂੰ, ਮੇਰਾ tractor ਚੱਕਰ ਤੋੜਨ ਨੂੰ ਹਟ ਜੂ ਉਹੀ ਗੇਅਰ ਦੇ ਵਿੱਚ। ਪਰ ਇਹ ਮੋਡੀਫਿਕੇਸ਼ਨ ਨਾਲ ਨਾ ਮੇਰਾ tractor ਦੂਜਾ ਗੇਅਰ ਨਹੀਂ ਲੈਂਦਾ। ਯਾਰ ਜੇ ਮੈਂ ਦੂਜਾ ਗੇਅਰ ਦਵਾਉਣਾ ਤਾਂ ਮੈਨੂੰ ਥੋੜ੍ਹੀ ਜਿਹੀ ਵੱਡੇ ਲੈਵਲ ਦੀ ਮੋਡੀਫਿਕੇਸ਼ਨ ਕਰਨੀ ਪਊ। ਇੱਕ ਮਿੰਟ ਪਾਣੀ ਵੀ ਦੇਖ ਲਈਏ, ਕਦੇ ਪਿੱਛੋਂ ਪਾਣੀ ਡੁੱਲੇ 'ਚ ਸਾਰਾ ਬੂਟੇ 'ਚ ਪਾਈ ਜਾਂਦੇ ਨਾ। ਤੇ ਇਹ ਤਾਂ ਛੋਟੀ ਜਿਹੀ ਮੋਡੀਫਿਕੇਸ਼ਨ ਹੋ ਗਈ ਯਾਰ, ਆਪਾਂ ਥੋੜ੍ਹੀ ਵੱਡੇ ਲੈਵਲ 'ਤੇ ਕਰਨੀ ਹੈ ਨਾ, ਫਿਰ ਆਪਾਂ ਨਾ jagga boss ਕੋਲ ਜਾਂਦੇ ਹੈਗੇ। ਬਾਈ jagga boss ਨੂੰ ਕਹਿੰਦੇ ਯਾਰ ਮੋਡੀਫਾਈ ਕਰ ਦਿਓ। ਆਪਾਂ ਐ ਸਵਾਲ ਨਹੀਂ ਪੁੱਛਦੇ ਨਾ ਉਹਨੂੰ ਬਾਈ ਆਹ ਕਿਵੇਂ, ਕਿੰਨਾ ਟਾਈਮ, ਕੀ ਸਿਸਟਮ ਆ। ਤੇ ਇਹ ਦੋਨਾਂ ਦੀ ਆਪਾਂ ਗੱਲ ਇਕੱਠੀ ਕਰਦੇ ਹਾਂ। ਜਿਵੇਂ ਇੱਕ ਫਿਰ ਆਪਾਂ ਟਰਾਲੀ ਵਾਲੇ ਨੂੰ ਵੀ ਦੇਖਦੇ ਹਾਂ ਯਾਰ। ਪਿੱਛੇ ਜਿਹੇ ਨਾ ਮੈਂ ਇੱਕ ਮੁਕਾਬਲਾ ਹੋਇਆ ਸਾਡੇ ਨੇੜੇ, ਉੱਥੇ jagga boss ਤੋਂ ਮੋਡੀਫਾਈ ਹੋਇਆ tractor ਆਇਆ ਸੀਗਾ। ਉਹ ਯਾਰ ਇਹਨੇ ਇੰਨੀ ਵਧੀਆ ਪਰਫੋਰਮੈਂਸ ਦਿੱਤੀ ਨਹੀਂ ਯਾਰ, ਕਿਵੇਂ ਬਾਈ ਦਾ ਨਾਂ ਗਾ ਹੈ ਨਾ, ਆਪਾਂ ਨਿੰਦਦੇ ਨਹੀਂ ਤੇ ਬਾਈ ਨਾਲ ਹੁੰਦੀ ਰਹਿੰਦੀ ਹੈ ਗੱਲਬਾਤ। ਉਹਦਾ ਮੈਂ ਤੁਹਾਨੂੰ ਕਾਰਨ ਇੱਕ ਦੱਸ ਦਾਂਗਾ।
ਇੱਕ ਤਾਂ ਹੁੰਦੇ ਆ ਟਰਾਲੀਆਂ ਵਾਲੇ ਬੰਦੇ ਜਿਹੜੇ ਕਿ ਸਪੈਸ਼ਲ ਮੋਡੀਫਾਈ ਕਰਦੇ ਨੇ। ਮੈਂ ਚਲੋ ਨਾਮ ਲੈ ਲੈਣਾ, JDLC ਵਾਲੇ ਆ, ਜਿਵੇਂ ਦਮਦਮਾ ਸਾਹਿਬ ਵਾਲੇ ਆ ਗਏ, ਇੱਕ sonalika ਦਾ ਬਕਸ ਹੈਗਾ 911 ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ। ਇਹ ਬੰਦੇ ਨੇ ਆਪ ਮੋਡੀਫਿਕੇਸ਼ਨ ਕਰਦੇ ਨੇ। ਹੋਰ ਬਹੁਤ ਨੇ ਯਾਰ, ਧੀਂਗ ਤੋਂ ਧੀਂਗ ਪਏ ਆ, ਤੇ ਇਹ ਬਾਈ ਸਾਰੇ ਆਪ ਮੋਡੀਫਿਕੇਸ਼ਨ ਕਰਦੇ, ਇਹਨਾਂ ਨੂੰ ਰਗ ਰਗ ਦਾ ਪਤਾ ਲੱਗ ਰਿਹਾ tractor ਦਾ। ਹੁਣ ਯਾਰ ਕੱਲ੍ਹ ਨੂੰ ਮੈਂ ਵਗ ਜਾਂ ਉੱਥੇ, ਮੈਨੂੰ ਇੰਨਾ ਨਹੀਂ ਪਤਾ ਕਿ ਖੁੱਲੂ ਕਿਵੇਂ tractor. ਬੰਦੇ ਦਾ ਜਿਗਰਾ ਚਾਹੀਦਾ ਨਾ ਇਹ ਚੀਜ਼ਾਂ ਵਾਸਤੇ ਕਿ ਯਾਰ ਪੈਸਾ ਜੇਬ 'ਚ ਹੁੰਦਾ ਗਾ, ਉਹਦੇ ਨਾਲ ਹੀ ਸ਼ੌਂਕ ਪੂਰੇ ਹੁੰਦੇ ਨੇ। ਇਹ ਚੀਜ਼ਾਂ ਸ਼ੌਂਕ ਨੇ ਉਹਨਾਂ ਦੇ। ਯਾਰ ਇਹਨਾਂ ਦੇ ਜਿਹੜੇ tractor ਨੇ ਨਾ, ਇਹ ਤਾਂ ਚੱਲਦੇ ਨੇ 4-4 ਹਜ਼ਾਰ ਚੱਕਰਾਂ 'ਤੇ, 4000 RPM ਚਲਾਉਂਦਾ ਕੋਈ, 3500 ਤੇ ਕੋਈ 4500 ਤੇ ਵੀ ਕੀ ਪਤਾ ਚਲਾਉਂਦਾ ਹੋਵੇ। ਆਮ ਟਰਬੋ ਦੇ ਚੱਕਰ ਹੁੰਦੇ ਮੈਨੂੰ ਲੱਗਦਾ 2 ਤੋਂ 1.5 ਤੋਂ 2 ਲੱਖ ਹੁੰਦੇ ਹੈਗੇ ਸੌਰੀ 1 ਮਿੰਟ ਦੇ ਚੱਕਰ। ਇਹਨਾਂ ਤਾਂ ਮੈਨੂੰ ਲੱਗਦਾ 3 ਲੱਖ ਤੋਂ ਟਪਾ ਦਿੰਦੇ ਹੋਣਗੇ ਇੰਨੇ ਚੱਕਰਾਂ ਨਾਲ। ਜੋ tractor ਦੀ ਇੰਨੇ ਤਾਂ ਡਬਲ ਚੱਕਰ ਹੋ ਗਏ ਤਾਂ ਉਹਦੇ ਤਾਂ ਆਟੋਮੈਟਿਕਲੀ ਹੋਊਗੇ। ਉਹ ਟਰਬੋਆਂ ਵੀ ਤਕੜੀਆਂ ਹੁੰਦੀਆਂ ਨੇ, 61 61 ਨੰਬਰ, 71 71 ਨੰਬਰ ਟਰਬੋ ਹੁੰਦੀਆਂ। ਵੱਡੀ ਟਰਬੋ ਵੱਧ RPM 'ਤੇ ਵੀ ਕੰਮ ਕਰ, ਜਿਵੇਂ ਟਰੱਕਾਂ ਵਾਲੀਆਂ ਹੁੰਦੀਆਂ ਨੇ, ਇਹ ਟਰੱਕ ਵਾਲੀਆਂ ਟਰਬੋ ਹੀ ਲਾਉਂਦੇ ਹੁੰਦੇ ਨੇ। ਤੇ ਉਹਦੇ ਵਾਸਤੇ ਇੰਜਨ ਦੀ ਵੀ ਚੰਗੀ ਕਪੈਸਿਟੀ ਹੋਣੀ ਚਾਹੀਦੀ। ਹੁਣ ਦੋ ਸਿਲੰਡਰ 'ਤੇ ਯਾਰ ਮੈਂ 61 72 ਨੰਬਰ ਲਾਤੀ ਟਰਬੋ, ਤਾਂ ਇੰਜਨ ਪਾੜ ਦੂਗੀ ਇੰਨੀ ਹਵਾ ਨਾਲ, ਕਿਉਂਕਿ ਕੰਪਨੀ ਹੁੰਦੀ ਹੈ ਨਾ ਜਿਹੜੀ, ਉਹ ਸਾਰਾ ਕੰਪੈਰੀਜ਼ਨ ਕਰਦੀ ਹੈਗੀ ਕਿ ਮੈਂ ਕੈਲਕੂਲੇਸ਼ਨਾਂ ਕਰਕੇ ਇੰਨਾ ਤੇਲ ਜਾਂਦਾ ਇਹਦੇ ਵਿੱਚ, ਇੰਨੀ ਹਵਾ ਚਾਹੀਦੀ ਆ। ਜਦੋਂ ਆਪਾਂ ਕਰਦੇ ਨੇ, ਚੱਕਦੇ ਨੇ, ਕੰਮ ਖੁੱਲ੍ਹਾ ਚੱਲਦਾ। ਹੁਣ ਉਹੀ ਗੱਲ ਕਰਦੇ ਹਾਂ ਆਪਾਂ, ਜਿਵੇਂ jagga boss ਦਾ ਜਿਹੜਾ ਤਿਆਰ ਕੀਤਾ tractor ਹੁੰਦਾ, ਉਹ ਕਿਉਂ ਨਹੀਂ ਉਹਨਾਂ ਦੇ ਬਰਾਬਰ ਚੱਲ ਸਕਦਾ? ਕਿਉਂਕਿ ਯਾਰ ਆਪਾਂ ਕਹੀਏ ਨਾ ਬਾਈ ਨੂੰ ਕਿ ਯਾਰ ਮੈਨੂੰ ਇਹੋ ਜਿਹਾ tractor ਤਿਆਰ ਕਰਕੇ ਦੇ, ਮੈਂ ਆਹ ਕੰਮ ਲਈ ਕਰਨਾ, ਉਹ ਕਰ ਦੂਗਾ, ਐਡਾ ਚੱਕਰ ਨਹੀਂ। ਪਰ ਜਿਹੜੇ tractor ਮੁਕਾਬਲਿਆਂ 'ਤੇ ਚੱਲਦੇ, ਇਹਨਾਂ ਦੀ ਲਾਈਫ ਨਹੀਂ ਹੁੰਦੀ। ਆਪਾਂ ਜਦੋਂ jagga boss ਤੋਂ ਤਿਆਰ ਕਰਵਾ ਲਿਆ tractor, ਉਹ tralli khich Mukabla ਦੇ ਵਿੱਚ ਘੱਟ ਚੱਲੂਗਾ ਅਤੇ ਖੇਤਾਂ ਦੇ ਵਿੱਚ ਵੱਧ ਚੱਲੂ। ਖੇਤਾਂ ਦੇ ਵਿੱਚ ਆਪਾਂ ਨਾ tractor ਚਲਾਉਣਾ ਹੁੰਦਾ 5-5 ਘੰਟੇ, 10-10 ਘੰਟੇ, 15-20 ਘੰਟੇ ਵੀ ਚਲਾਉਣਾ ਹੁੰਦਾ, ਅਤੇ ਮੁਕਾਬਲੇ ਦੇ ਵਿੱਚ ਆਪਾਂ tractor ਚਲਾਉਣਾ ਹੁੰਦਾ ਮੈਕਸੀਮਮ 4 ਮਿੰਟ। 4 ਮਿੰਟ ਮੈਨੂੰ ਨਹੀਂ ਲੱਗਦਾ ਇਹ ਤੋਂ ਵੱਧ ਕੋਈ tractor ਚੱਲਿਆ ਹੋਊਗਾ। ਉਹਨਾਂ ਨੇ ਤਿਆਰ ਹੀ ਇਸ ਹਿਸਾਬ ਨਾਲ ਕੀਤੇ ਹੁੰਦੇ ਆ ਕਿ ਮੇਰਾ tractor ਪਹਿਲੇ ਨੰਬਰ 'ਤੇ ਆਵੇ। ਇਹ ਨਹੀਂ ਕੀਤਾ ਹੁੰਦਾ ਕਿ ਮੇਰਾ tractor ਵੱਧ ਰਾਊਂਡ ਲਾਵੇ, ਕਿ 5 ਮਿੰਟ ਚੱਲੀ ਗਿਆ, 10 ਮਿੰਟ ਚੱਲੀ ਗਿਆ। ਬਾਈ ਉਹਨਾਂ ਦੇ ਚੱਕਰ ਹੀ ਇੰਨੇ ਹੁੰਦੇ ਆ ਕਿ tractor ਪਾਟਣ ਵਾਲਾ ਹੋ ਰਿਹਾ ਹੁੰਦਾ ਗਾ। ਅਤੇ ਉੱਧਰੋਂ ਆਪਾਂ jagga boss ਦਾ tractor ਲਾ ਲਓ, ਤੂੜੀ ਵਾਲੀ 'ਤੇ ਚੱਲੀ ਜਾਂਦੇ ਆ, ਸੁਪਰ ਸੀਡਰ 'ਤੇ ਚੱਲੀ ਜਾਂਦੇ ਆ, ਪਲਾਂਟਰਾਂ 'ਤੇ ਚੱਲੀ ਜਾਂਦੇ, ਝਾਰ ਵਾਲੀਆਂ ਮਸ਼ੀਨਾਂ 'ਤੇ ਚੱਲੀ ਜਾਂਦੇ ਆ। ਯਾਰ ਉਹ ਜੇ ਉਹ 5-5 ਮਿੰਟ ਚੱਲਣ ਲੱਗ ਗਏ, ਫਿਰ ਤਾਂ ਹੋ ਗਿਆ ਕਾਮਯਾਬ, ਫਿਰ ਤਾਂ ਜ਼ਿਮੀਂਦਾਰ ਨੇ ਕਰਾ ਲਈ ਮੋਡੀਫਿਕੇਸ਼ਨ। ਇਹੀ ਡਿਫਰੈਂਸ ਹੁੰਦਾ ਕਿ ਜ਼ੋਰ ਜਦੋਂ ਆਪਾਂ ਅੰਨਾ ਜ਼ੋਰ ਪਾਵਾਂਗੇ ਇੱਕ ਛੋਟੀ ਚੀਜ਼ ਦੇ ਵਿੱਚ, ਜਦੋਂ ਜਵਾਕ ਛੇਤੀ ਜਵਾਨ ਹੁੰਦਾ ਤਾਂ ਉਹਦੀ ਜਵਾਨੀ ਛੇਤੀ ਢਲ ਜਾਂਦੀ ਹੁੰਦੀ ਹੈ। ਇਹ ਗੱਲ ਦੀ ਤੁਸੀਂ ਨੋਟ ਕਰਿਓ, ਸਮੇਂ ਸਿਰ ਜਵਾਨ ਹੋਣਾ ਚਾਹੀਦਾ। ਜਿਵੇਂ ਆਪਣੇ ਆਮ ਕੰਪਨੀ ਵਾਲੇ tractor ਹੁੰਦੇ ਆ, ਉਹ ਹੌਲੀ ਹੌਲੀ ਜਵਾਨ ਹੁੰਦੇ ਆ, ਆਪਦੀ ਜਵਾਨੀ ਬਿਤਾਉਂਦੇ ਨੇ, ਫਿਰ ਬੁਢਾਪੇ 'ਚ ਆਉਂਦੇ ਨੇ, ਫਿਰ ਆਪਾਂ ਇੰਜਨ ਉਂਜਨ ਕਰਾਉਂਦੇ ਆ। ਉਹੀ ਗੱਲ ਆ, ਜਦੋਂ ਆਪਾਂ ਮੋਡੀਫਾਈ ਕਰਾਉਂਦੇ ਆ ਥੋੜ੍ਹਾ ਬਹੁਤਾ tractor ਨਾ, ਉਹਦੀ ਜਵਾਨੀ ਛੇਤੀ ਢਲ ਜਾਂਦੀ, ਉਹ ਛੇਤੀ ਕੰਮ ਭਾਲਣ ਲੱਗ ਜਾਂਦਾ ਅਤੇ ਮਿਆਦ ਜ਼ਰੂਰ ਘਟਦੀ ਹੈ ਯਾਰ, ਭਾਵੇਂ ਕਿਵੇਂ ਹੋਵੇ।
ਪਰ ਉਹੀ ਗੱਲ ਹੈਗੀ ਹੈ ਨਾ, ਜਿਵੇਂ ਆਪਾਂ ਮੰਨ ਕੇ ਚੱਲੋ ਮੈਂ ਮੋਡੀਫਾਈ ਕਰਦਾ ਟਰਾਲੀ ਖਿੱਚ ਮੁਕਾਬਲੇ ਵਾਸਤੇ, ਮੈਨੂੰ ਕਿਸੇ ਨੇ ਕਹਿ ਤਾ ਵੀ ਮੇਰਾ tractor ਮੋਡੀਫਾਈ ਕਰ ਦੇ। ਇੱਕ ਮਿੰਟ, ਆਪਾਂ ਪਾਣੀ ਬਦਲ ਦਈਏ ਮਿੱਤਰੋ। ਆਪਾਂ ਕਹਿੰਦੇ ਸੀ ਵੀ ਮੈਂ ਕਰਤਾ ਮੋਡੀਫਾਈ, ਜਦੋਂ ਉਹਨੇ ਖੇਤ 'ਚ ਲੈ ਗਿਆ, ਘੰਟਾ ਚੱਲਿਆ, 2 ਘੰਟੇ ਚੱਲਿਆ, ਟਰਬੋ ਦੀ ਪੈਪ ਪੱਟਤੀ, ਰੇਡੀਏਟਰ ਲੀਕ ਹੋ ਗਿਆ, ਗਰਮ ਹੋ ਗਿਆ, ਇੰਜਨ ਸੀਜ਼ ਹੋ ਗਿਆ। ਬਾਈ ਅਗਲਾ ਨਾ ਡਾਂਗ ਲੈ ਕੇ ਆਊਗਾ ਤੇ ਮੈਨੂੰ ਮੂਧਾ ਪਾ ਪਾ ਕੁੱਟੂ ਉਹ ਚੀਜ਼ 'ਚ। ਉਹੀ ਗੱਲ ਹੈਗੀ, ਇਹ ਖੇਤੀ ਵਾਸਤੇ ਜਿਹੜੇ tractor ਬਣੇ ਹੁੰਦੇ ਨੇ, ਉਹ ਆਪਾਂ ਅਸਲ ਤਾਂ ਸਿੰਪਲ ਰੱਖੀਏ। ਪਰ ਜੇ ਬਾਈ ਨਹੀਂ ਸਰਦਾ ਨਾ, ਉਹ ਬਾਈ ਨੂੰ ਕਿਸੇ ਹੋਰ ਮੋਡੀਫਿਕੇਸ਼ਨ ਵਾਲੇ ਨੂੰ ਵੀ ਐਂ ਕਹਿ ਦਿਓ, ਯਾਰ ਮੇਰਾ tractor ਘੰਟਿਆਂ ਦੇ ਘੰਟੇ ਚੱਲਣਾ ਚਾਹੀਦਾ, ਮਿੰਟਾਂ ਦੇ ਮਿੰਟ ਨਹੀਂ। ਉਹੀ ਗੱਲ, 5 ਮਿੰਟ ਚੱਲਿਆ, ਗਰਮ ਹੋ ਗਿਆ। ਹੁਣ ਮੈਂ ਮੋਡੀਫਾਈ ਕੀਤਾ ਯਾਰ, ਏਜੰਸੀ ਵਾਲਿਆਂ ਤੋਂ ਥੋੜ੍ਹੀ ਜਿਹੀ ਸੈਟਿੰਗ ਜਿਹੀ ਕਰਾਈ ਸੀ, ਕੋਈ ਬਾਹਲਾ ਨਹੀਂ, ਉਹ ਗਰਮ ਹੋਣ ਲੱਗ ਗਿਆ ਜੀ। ਇਹਦੇ ਵਿੱਚ ਹੁਣ ਤੁਸੀਂ ਐਂ ਦੇਖੋ, 5-7 ਕਿੱਲੇ ਵਾਹ ਕੇ ਗਰਮ ਹੋ ਗਿਆ ਯਾਰ, ਉਹ 2-4 ਮਿੰਟ ਵਾਹ ਕੇ ਗਰਮ ਹੋ ਜਾ ਕਰੂ। ਕਿਉਂਕਿ ਯਾਰ ਉਹ ਜਿਹੜੇ ਜਦੋਂ ਲਈ ਲਾਉਂਦੇ ਆ ਨਾ ਗੇੜਾ, ਉਹ ਤਾਂ ਅੰਨ੍ਹੇ ਵਾਹ ਗਰਮ ਹੋ ਰਹੇ ਹੁੰਦੇ ਆਗੇ, ਪਾਣੀ ਪਾ ਪਾ ਠੰਡੇ ਕਰਨੇ ਪੈਂਦੇ, ਪਾਣੀ ਪਾ ਕੇ ਤੋਰਨਾ ਪੈਂਦਾ। ਹੁਣ ਯਾਰ ਇੰਨਾ ਜ਼ਿਮੀਂਦਾਰ ਕਿਹੜਾ ਵਿਹਲਾ ਹੋਊਗਾ? ਪਹਿਲਾਂ ਤਾਂ ਇੱਧਰਲੇ ਖੁੰਝੇ 'ਚ ਢੋਲ ਰੱਖੂ, ਇੱਕ ਉੱਧਰਲੇ ਖੁੰਝੇ 'ਚ ਢੋਲ ਰੱਖੂ, ਇੱਧਰੋਂ ਠੰਡਾ ਕਰਕੇ ਤੋਰਿਆ, ਉੱਧਰ ਠੰਡਾ ਕਰਕੇ ਤੋਰਿਆ, ਐਂ ਕਰਨਾ ਪਊਗਾ। ਇਹੀ ਮੇਨ ਰੀਜਨ ਆ ਕਿ ਟਰਾਲੀ ਖਿੱਚ ਮੁਕਾਬਲੇ ਵਾਲੇ ਤੇ jagga boss ਦੇ ਇੱਕ ਤਿਆਰ ਕੀਤੇ ਟਰੈਕਟਰਾਂ 'ਚ ਅੰਤਰ ਇਹੀ ਆ। jagga boss ਦੇ ਜਿਹੜੇ tractor ਤਿਆਰ ਕੀਤੇ, ਉਹਨਾਂ ਦੀ ਲਾਈਫ ਵੱਧ ਹੁੰਦੀ ਹੈਗੀ, ਉਹ ਘੰਟਿਆਂ ਦੇ 20-20 ਘੰਟੇ ਵੀ ਚੱਲ ਜਾਂਦੇ ਨੇ ਲਗਾਤਾਰ, ਤੇ 5-7 ਸਾਲ ਦਾ ਕੁਛ ਹੁੰਦਾ ਹੀ ਨਹੀਂ ਉਹਨਾਂ ਨੂੰ ਗਾ। ਤੇ ਜਿਹੜੇ ਟਰਾਲੀ ਖਿੱਚ ਮੁਕਾਬਲੇ ਵਾਲੇ ਹੁੰਦੇ ਨੇ tractor, ਉਹ ਮੋਡੀਫਾਈ ਕਰਦੇ ਨੇ, ਉਹ 2-4 ਮਿੰਟ ਚੱਲਦੇ ਨੇ, 5 ਮਿੰਟ ਚੱਲਦੇ, ਵੱਧ ਤੋਂ ਵੱਧ ਅੱਧਾ ਘੰਟਾ ਚੱਲ ਜੂ, ਇਹ ਤੋਂ ਵੱਧ ਮੈਨੂੰ ਨਹੀਂ ਲੱਗਦਾ ਕੋਈ tractor ਚੱਲਦਾ ਹੋਊ ਉਹ ਸਪੀਡ 'ਤੇ ਤੇ ਉਹ ਜ਼ੋਰ 'ਤੇ। ਜਿਹੜੀ ਲਾਈਫ ਹੁੰਦੀ ਆ, ਤੁਸੀਂ ਐਂ ਲਾ ਲਓ 100 tractor ਆਉਂਦਾ ਨਾ ਜੀ ਮੁਕਾਬਲੇ ਦੇ ਵਿੱਚ, ਉਹਦੇ 'ਚੋਂ 70 ਜਾ ਕੇ ਖੋਲ੍ਹਣੇ ਪੈਂਦੇ ਨੇ, ਇਹ ਲਾਈਫ ਹੁੰਦੀ ਹੈਗੀ। ਤੇ ਫਿਰ ਦੱਸਿਓ ਵੀਡੀਓ ਕਿਵੇਂ ਲੱਗੀ। ਇਹ ਵੀਡੀਓ ਦੇ ਵਿੱਚ ਆਪਾਂ ਕਿਸੇ ਨੂੰ ਵੀ ਕੋਈ ਮਾੜਾ ਨਹੀਂ ਆਖਿਆ। ਮੈਂ jagga boss ਦਾ ਨਾਮ ਇਹ 'ਚ ਤਾਂ ਲਿਆ, ਇੱਕ ਤਾਂ ਬਾਈ ਉਹ ਮਸ਼ਹੂਰ ਆ ਪੰਜਾਬ ਦੇ ਵਿੱਚ, ਉਹਦੇ ਉੱਤੇ ਆਪਣੇ ਲੋਕ ਕਹਿੰਦੇ ਹੈ ਹੀ ਨਹੀਂ ਕੋਈ। ਤੇ ਉਸ ਤੋਂ ਬਾਅਦ ਉਹਦੇ ਜਿਵੇਂ ਆਪਾਂ ਵੀਡੀਓ 'ਚ ਦੇਖਦੇ ਹਾਂ ਬਾਈ ਦੇ ਲਾਈਨ ਲੱਗੀ ਰਹਿੰਦੀ ਆ, ਤਾਂ ਆਟੋਮੈਟਿਕਲੀ ਇੱਕ ਗੱਲ ਜਿਹੀ ਹੈਗੀ ਕਿ ਆਪਾਂ ਉਹਦਾ ਨਾਮ ਹੀ ਲਵਾਂਗੇ, ਭਾਵੇਂ ਤੁਸੀਂ ਫੇਮ ਦੇ ਵਾਸਤੇ ਕਹਿ ਦਿਓ, ਭਾਵੇਂ ਕਿਵੇਂ ਲੈ ਲਓ, ਬਸ ਬਾਕੀ ਆਪਾਂ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਹੋ ਸਕਦਾ ਤੁਹਾਨੂੰ ਆਪਾਂ ਇੱਕ ਅੱਧੇ ਦਿਨ 'ਚ ਬਾਈ ਦੇ ਦਰਸ਼ਨ ਕਰਾ ਵੀ ਦਈਏ। ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਸਪੋਰਟ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਪੁੱਠਾ ਸਿੱਧਾ ਨਾ ਬੋਲਿਆ ਕਰੋ, ਪਰਹੇਜ਼ ਕਰਿਆ ਕਰੋ। ਧੰਨਵਾਦ ਸਾਰਿਆਂ ਦਾ।